ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਅੱਜ ਅਸੀਂ ਲੈ ਕੇ ਆਏ ਹਾਂ ਸਰਦੀ ਦੇ ਤੋਹਫੇ, ਪਸ਼ਮੀਨੇ ਦੇ ਉੱਪਰ ਨਵੀਂ ਡਿਜ਼ਾਈਨਿੰਗ। ਦੇਖ ਸਕਦੇ ਹੋ, ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ, ਗਲੇ ਦੀ ਤੇ ਬਾਰਡਰ ਦੀ ਡਿਜ਼ਾਈਨਿੰਗ ਹੈ। ਦੇਖੋ ਜੀ, ਦਿਖਾਓ ਇਹਦੀ ਬੈਕ ਦਿਖਾਓ ਜੀ, ਨਾਲੇ
ਆਹ ਲਓ।
ਨਾਲ ਇਸ ਦੇ ਬੈਕ ਦੀ ਵੀ ਡਿਜ਼ਾਈਨਿੰਗ ਆਏਗੀ ਜੀ।
ਇਹ ਤਾਂ ਫਰੰਟ ਹੈ ਜੀ।
ਫਰੰਟ ਆ ਗਿਆ ਜੀ।
ਆਹ ਬੈਕ ਸਾਈਡ ਹੈ ਜੀ।
ਦੇਖੋ ਜੀ, ਬੈਕ ਸਾਈਡ ਆ ਗਈ।
ਇਹ ਬਾਟਮ ਤੇ ਵੀ ਵਰਕ ਹੈ।
ਨਾਲ ਇਹਦੇ ਸਲਵਾਰ ਤੇ ਵੀ ਡਿਜ਼ਾਈਨਿੰਗ ਆਏਗੀ। ਦੇਖੋ ਜੀ, ਸਲਵਾਰ ਦੀ ਮੋਹਰੀਆਂ ਤੇ ਵੀ ਡਿਜ਼ਾਈਨਿੰਗ ਆਏਗੀ ਜੀ। ਦੇਖ ਸਕਦੇ ਹੋ ਤੁਸੀਂ ਜੀ, ਕੈਮਰਾ ਕੋਲ ਕਰਕੇ ਦਿਖਾ ਰਿਹਾ, ਬਹੁਤ ਹੀ ਸੋਹਣੀ ਡਿਜ਼ਾਈਨਿੰਗ ਹੈ ਜੀ। ਸਟਾਲ ਦਿਖਾ ਦਿਓ ਨਾਲ ਇਹਦੇ ਜੀ।
ਦਿਖਾ।
ਦੇਖੋ ਜੀ,
ਇਹਦੇ ਸ਼ੇਡ ਵੀ ਬਹੁਤ ਸੋਹਣੇ ਹੈ ਜੀ।
ਪਹਿਲਾਂ ਸਟਾਲ ਦਿਖਾ ਦਿਓ ਜੀ। ਕਲਰ ਵੀ ਇਹ ਤਾਂ ਬਲੈਕ ਹੋਲ ਰੱਖਿਆ ਤੁਸੀਂ।
ਬਲੈਕ ਬਹੁਤ ਜਾਨ ਹੈ ਜੀ ਕਸਟਮਰ ਦੀ।
ਦੇਖੋ ਜੀ, ਸਪੈਸ਼ਲ ਕਲਰ ਹੈ ਜੀ। ਬਲੈਕ ਸੂਟ ਦੀ ਬਲੈਕ ਹੀ ਰਹਿੰਦੀ ਹੈ ਜੀ ਹਮੇਸ਼ਾ।
ਲਓ ਜੀ।
ਓਹੋ, ਵੈਰੀ ਗੁੱਡ, ਬਹੁਤ ਸੋਹਣਾ ਹੈਵੀ ਸਟਾਲ ਹੈ ਜੀ।
ਬਹੁਤ ਸੋਹਣਾ ਉੱਠਦਾ ਜੀ ਕਲਰ ਬਲੈਕ ਤੇ ਬਹੁਤ ਉੱਠ ਰਿਹਾ ਜੀ।
ਦੇਖੋ ਜੀ, ਕਲਰ ਦਿਖਾ ਦਿਓ ਜੀ, ਇਹਦੇ ਕਲਰ ਹੋਰ ਵੀ ਬਹੁਤ ਸੋਹਣੇ ਹੋਣਗੇ ਜੀ।
ਲਓ ਜੀ, ਮੈਂ ਸ਼ੇਡ ਹੈ ਜੀ।
ਵੈਰੀ ਗੁੱਡ। ਦੇਖੋ ਜੀ,
ਲਵੈਂਡਰ ਕਲਰ ਹੈ ਜੀ।
ਵਾਹ ਜੀ ਵਾਹ, ਲਵੈਂਡਰ ਕਲਰ, ਵਾਹ ਜੀ ਵਾਹ।
ਬਹੁਤ ਹੀ ਸੋਹਣਾ ਕਲਰ ਹੈ ਜੀ।
ਇੱਕ ਗਾਜਰੀ ਕਲਰ ਹੈ।
ਲਓ ਜੀ, ਕਲਰ ਆ ਗਏ ਨੇ, ਬੜੇ ਪਿਆਰੇ ਕਲਰ ਨੇ ਜੀ।
ਬਿਲਕੁਲ ਨਵੇਂ ਕਲਰ ਕੰਬੀਨੇਸ਼ਨ ਜੀ।
ਆਹ ਪਿੰਕ ਹੈ ਜੀ। ਲਓ ਜੀ।
ਬਣਾਉਣ ਲਈ ਸੂਟ ਦੇਖੋ, ਇਹ ਡਿਜ਼ਾਈਨਿੰਗ ਦੇਖ ਸਕਦੇ ਹੋ ਤੁਸੀਂ ਜੀ। ਬਣੇ ਹੋਏ ਸੂਟ ਦੀ ਡਿਜ਼ਾਈਨਿੰਗ ਦਿਖਾ ਰਹੇ ਹਾਂ ਤੁਹਾਨੂੰ ਜੀ। ਰੇਟ ਇਸ
ਬਹੁਤ ਕਲਿੱਕ ਡਿਜ਼ਾਈਨ ਹੈ ਜੀ, ਕਲਿੱਕ ਡਿਜ਼ਾਈਨ ਹੈ ਬਿਲਕੁਲ।
ਬਿਲਕੁਲ ਕਲਿੱਕ ਡਿਜ਼ਾਈਨ ਆਇਆ ਜੀ। ਰੇਟ ਇਸ ਦਾ ਬਹੁਤ ਘੱਟ ਆਉਂਦਾ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ, ਜੋ ਕਿ ਬਾਜ਼ਾਰ ਵਿੱਚ ਇਹ 1500 2000 ਦੀ ਰੇਂਜ ਸੂਟ ਵਿਕ ਰਹੇ ਜੀ। ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ ਕਿੰਨੇ ਦਾ ਸੂਟ ਹੈ ਜੀ ਇਹ?
ਇਹ ਹੈਗਾ ਜੀ ਪਿਓਰ ਪਸ਼ਮੀਨਾ, ਰੇਟ ਇਹਦਾ ਸਿਰਫ 850 ਜੀ।
850 ਰੁਪਏ।
ਪਿਓਰ ਪਸ਼ਮੀਨੇ ਦਾ ਸੂਟ ਸਿਰਫ 850 ਰੁਪਏ।
ਸਿਰਫ 850 ਰੁਪਏ ਜੀ।
ਸੂਟ ਦਾ ਰੇਟ ਸਿਰਫ 850 ਰੁਪਏ। ਕੱਪੜਾ ਲੈਣ ਲਈ ਪਹੁੰਚੋ ਤੁਸੀਂ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਅਗਰ ਤੁਸੀਂ ਇਹ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਨਾਲ ਹੀ ਬੈਲ ਆਈਕਨ ਤੇ ਕਰ ਦਿਓ ਪ੍ਰੈਸ, ਤਾਂ ਜੋ ਆਉਣ ਵਾਲੇ ਸੂਟਾਂ ਦੀ ਨਵੀਂ ਤੋਂ ਨਵੀਂ ਡਿਜ਼ਾਈਨਿੰਗ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਸੂਟਾਂ ਦੀ ਹੋਰ ਵੀਡੀਓਜ਼ ਲਈ ਸਾਡੇ ਚੈਨਲ ਨੂੰ ਫੋਲੋ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਇੱਕ ਵਾਰੀ ਇਹ ਕਲਰ ਚੱਕੋ ਜੀ, ਡਿਜ਼ਾਈਨ ਦੁਬਾਰਾ ਦਿਖਾ ਦਿਓ ਜੀ।
ਲਓ, ਇੱਕ ਮਿੰਟ, ਕਲਰ ਦੇ
ਬਲੈਕ ਸੂਟ ਜੀ, ਸਾਰੇ ਸੂਟ ਖੋਲ ਕੇ ਦਿਖਾ ਦਿਓ ਇੱਕ ਵਾਰੀ ਜੀ। ਹਾਂਜੀ,
ਕਲਰ ਇੱਕ ਵਾਰੀ ਕਲਰਾਂ ਤੇ ਨਿਗਾਹ ਮਾਰਾ ਦਿਓ।
ਦੇਖੋ ਜੀ, ਬਹੁਤ ਹੀ ਸੋਹਣੇ ਕਲਰ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ।
ਇੱਕ ਬਲੈਕ ਕਲਰ ਹੈ।
ਸਰਦੀ ਦੀ ਆਈਟਮਾਂ ਦੀ ਫੁੱਲ ਡਿਮਾਂਡ ਆ ਰਹੀ ਸੀ ਤੇ ਆਪਾਂ ਵੀ ਫੁੱਲ ਸਟਾਕ ਲੈ ਕੇ ਹਾਜ਼ਰ ਹੋਏ ਹਾਂ ਜੀ ਤੁਹਾਡੇ ਲਈ। ਦੇਖੋ ਜੀ,
ਬਾਜ਼ਾਰ 'ਚ ਜੀ ਪਲੇਨ ਪਸ਼ਮੀਨੇ ਦਾ ਸੂਟ ਹੀ 600 ਰੁਪਏ ਦਾ ਜੀ।
ਆਪਣੇ ਕੋਲ ਸੂਟ ਪੂਰਾ ਤਿਆਰ, ਵਿੱਚ ਸ਼ਾਲ, ਵਿੱਚ ਸਟਾਲ, ਬਾਟਮ ਵਰਕ, ਬਹੁਤ ਸੋਹਣਾ ਸੂਟ।
ਵਿੱਚ ਸ਼ਾਲ, ਵਿੱਚ ਵਰਕ, ਸਿਰਫ 850 ਜੀ।
ਕਿੰਨੇ ਦਾ ਹੈ? ਸਿਰਫ 850 ਰੁਪਏ ਦਾ ਸੂਟ ਤਿਆਰ ਕੀਤਾ ਹੋਇਆ ਜੀ।
850।
ਦੇਖੋ,
ਪਲੇਨ ਸੂਟ ਦਾ ਹੀ ਭਾਅ ਹੈ ਜੀ 6-700 ਰੁਪਏ ਦਾ ਤਾਂ।
ਦੇਖੋ ਜੀ, ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ ਹਮੇਸ਼ਾ ਵਧੀਆ ਕੁਆਲਿਟੀ ਦਾ ਕੱਪੜਾ ਬਹੁਤ ਘੱਟ ਰੇਟਾਂ 'ਚ ਮਿਲਦਾ ਜੀ ਤੁਹਾਨੂੰ ਜੀ।
ਪਿਓਰ ਪਸ਼ਮੀਨਾ ਜੀ, ਪਿਓਰ ਪਸ਼ਮੀਨਾ।
ਕੱਪੜਾ ਲੈਣ ਲਈ ਪਹੁੰਚੋ ਤੁਸੀਂ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਧੰਨਵਾਦ ਜੀ।